ਪੰਜਾਬ ਵਿੱਚ ਲੈਂਡ ਪੁਲਿੰਗ ਨੀਤੀ ਨੂੰ ਲੈ ਕੇ ਵਿਰੋਧ ਦੀ ਅੱਗ ਬੁਝਣ ਦੀ ਥਾਂ ਹੋਰ ਭਖ ਰਹੀ ਹੈ। ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮੋਹਿੰਦਰਾ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਗੰਭੀਰ ਦੋਸ਼ ਲਗਾਏ ਨੇ। ਉਹਨਾਂ ਨੇ ਕਿਹਾ ਹੈ ਕਿ ਇਹ ਨੀਤੀ ਪੰਜਾਬ ਦੀ ਖੇਤੀ ਅਤੇ ਖੇਤ ਮਜ਼ਦੂਰਾਂ ਦੀ ਆਜ਼ਾਦੀ ਤੇ ਸਿੱਧਾ ਹਮਲਾ ਹੈ। ਉਹਨਾਂ ਕਿਹਾ ਕਿ ਇਹ ਨੀਤੀ ਦਿੱਲੀ ਦੇ ਲੈਂਡ ਮਾਫੀਆ ਨੂੰ ਖੁਸ਼ ਕਰਨ ਦੇ ਲਈ ਲਿਆਂਦੀ ਜਾ ਰਹੀ ਹੈ। ਇਹ ਫੈਸਲਾ ਦਿੱਲੀ ਦੇ ਆਕਰਸ਼ਣ ਤੇ ਲਿਆ ਗਿਆ ਹੈ, ਨਾ ਕਿ ਪੰਜਾਬ ਦੇ ਕਿਸਾਨਾਂ ਦੇ ਹਿੱਤਾਂ ਲਈ। ਇਹ ਨੀਤੀ ਕਿਸਾਨਾਂ, ਖੇਤ ਮਜ਼ਦੂਰਾਂ ਅਤੇ ਪਿੰਡਾਂ ਵਿੱਚ ਰਹਿ ਰਹੇ ਹੋਰ ਗਰੀਬ ਵਰਗ ਨੂੰ ਬੇਘਰ ਕਰ ਦੇਵੇਗੀ। ਉਹਨਾਂ ਕਿਹਾ ਕਿ ਭਗਵੰਤ ਮਾਨ ਨੂੰ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਦੇ ਲਈ ਮੁੱਖ ਮੰਤਰੀ ਬਣਾਇਆ ਗਿਆ ਸੀ, ਪਰ ਅੱਜ ਉਹ ਦਿੱਲੀ ਦੇ ਇਸ਼ਾਰਿਆਂ ਤੇ ਨੱਚ ਰਹੇ ਨੇ। ਇਹੀ ਨਹੀਂ, ਉਹਨਾਂ ਨੇ ਮੰਗ ਕੀਤੀ ਹੈ ਕਿ ਭਗਵੰਤ ਮਾਨ ਤੁਰੰਤ ਅਸਤੀਫਾ ਦੇਣ। ਜੇ ਕੋਈ ਵਿਅਕਤੀ ਪੰਜਾਬ ਨੂੰ ਪਿਆਰ ਕਰਦਾ ਤਾਂ ਉਹ ਕਦੇ ਵੀ ਐਸੀ ਨੀਤੀ ਲਾਗੂ ਨਹੀਂ ਕਰਦਾ। ਇਸ ਵੇਲੇ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਨੇ ਹੋਰ ਕੀ ਕੁਝ ਕਿਹਾ, ਤੁਸੀਂ।
ਦੇਖੋ, ਜਿਹੜਾ ਲੈਂਡ ਗ੍ਰੈਬਿੰਗ ਦੀ ਪਾਲਿਸੀ ਬਣਾਈ ਭਗਵੰਤ ਮਾਨ ਨੇ, ਜ਼ਿਮੀਂਦਾਰਾਂ ਦੀ ਇੱਕ ਕਿਸਮ ਦੀ ਮਾਂ ਦੇ ਉੱਤੇ ਹਮਲਾ ਕੀਤਾ। ਧਰਤੀ ਸਾਡੀ ਮਾਂ ਵਾ। ਸਾਡੀ ਸਾਰੀ ਦੁਨੀਆ 'ਚ ਪੰਜਾਬ ਸਭ ਤੋਂ ਜ਼ਰਖੇਜ਼ ਧਰਤੀ ਆ, ਉਪਜਾਊ। ਇਹਦੇ ਤੋਂ ਸਾਡਾ ਕਿੱਤਾ, ਸਾਡੀ ਰੋਜ਼ੀ, ਸਾਡੀ ਰੋਟੀ। ਭਗਵੰਤ ਮਾਨ ਨੇ ਦਿੱਲੀ ਵਾਲੇ ਆਪਣੇ ਇਹਦੇ ਜਿਹੜੇ ਬੌਸ ਹੈਗੇ ਨੇ, ਉਹਨਾਂ ਦੇ ਕਹਿਣ ਤੇ ਪੰਜਾਬ ਦੇ ਲਗਭਗ ਪੈਂਹਠ ਹਜ਼ਾਰ ਏਕੜ ਜ਼ਮੀਨ ਤੇ ਹਮਲਾ ਕੀਤਾ ਵਾ। It's basically an attack on the existence of Punjabis, the farmers, ਪੇਂਡੂ ਤਬਕੇ ਤੇ ਔਰ ਈਵਨ ਸ਼ਹਿਰਾਂ ਤੇ ਵੀ। ਇਹਦਾ ਵਿਰੋਧ ਕਰਨ ਲਈ ਅੱਜ ਪਟਿਆਲੇ ਅਸੀਂ ਪਹੁੰਚੇ ਹਾਂ। ਸਾਡੀ ਪਾਰਟੀ ਦਾ ਜਿਹੜਾ ਕਿਸਾਨ ਵਿੰਗ ਹੈ, ਮੇਰੇ ਨਾਲ ਸਾਡੇ ਪ੍ਰਧਾਨ ਪੰਜਾਬ ਦੇ ਕਿਰਨਜੀਤ ਸਿੰਘ ਮਿੱਠਾ, ਸਰਦਾਰ ਸਾਧੂ ਸਿੰਘ ਜੀ ਫਾਰਮਰ ਮਿਨਿਸਟਰ ਨਾਲ ਖੜੇ ਨੇ। ਸਾਰੇ ਹਲਕਾ ਇੰਚਾਰਜ, ਸਪੈਸ਼ਲੀ ਅੱਜ ਜਿਹੜਾ ਟਰੈਕਟਰ ਦਾ ਵੱਡਾ ਕਾਫਲਾ, ਢਾਈ ਸੌ ਟਰੈਕਟਰ ਹੈਰੀ ਮਾਨ ਨੇ ਆਪਣੇ ਹਲਕਾ ਸਨੌਰ ਤੋਂ ਲਿਆਂਦਾ, ਇਹ ਗੁੱਸਾ ਲੋਕਾਂ ਦਾ। ਔਰ ਮੈਨੂੰ ਦੁੱਖ ਇਸ ਗੱਲ ਦਾ ਕਿ ਇੱਥੇ ਵਸੇਗਾ ਕੌਣ? ਸਾਡੇ ਤਾਂ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ, ਪੰਜਾਬ ਦੇ ਤਾਂ ਕੈਨੇਡਾ ਤੇ ਅਮਰੀਕਾ ਜਾ ਰਹੇ ਨੇ। ਇਹਦਾ ਮਤਲਬ ਹੈ ਕਿ ਕੇਜਰੀਵਾਲ ਤੇ ਸਿਸੋਡੀਆ ਸ਼ਰਾਰਤ ਕਰਕੇ ਇਹਨਾਂ ਅਰਬਨ ਸਟੇਟਾਂ ਵਿੱਚ ਗੈਰ ਪੰਜਾਬੀਆਂ ਨੂੰ ਲਿਆ ਕੇ ਸਾਡੇ ਸਿਰ ਤੇ ਬਿਠਾਉਣਗੇ। ਸਾਡੀ ਡੈਮੋਗ੍ਰਾਫੀ ਨੂੰ, ਸਾਡੀ ਐਗਜ਼ਿਸਟੈਂਸ ਨੂੰ, ਸਾਡੇ ਆਬਾਦੀ ਦੇ ਸੰਤੁਲਨ ਨੂੰ ਖਰਾਬ ਕਰਨਗੇ, ਨਾਲ ਇਹਦੇ ਤੋਂ ਬਹੁਤ ਵੱਡੇ ਪੱਧਰ ਤੇ ਪੈਸਾ ਕਮਾਉਣਗੇ। ਲੈਂਡ ਮਾਫੀਆ ਨੂੰ ਇਹ ਸਾਰਾ ਲੈਂਡ ਹੈਂਡਓਵਰ ਕਰ ਦੇਣਗੇ, ਆਪਣਾ ਕਮਿਸ਼ਨ ਲੈ ਕੇ ਗਾਂਹ ਜਾਣਗੇ, ਸਾਡੇ ਦੇ ਇੱਥੇ ਗੈਰ ਪੰਜਾਬੀ ਸਾਡੇ ਸਿਰ ਤੇ ਬਿਠਾ ਦੇਣਗੇ। ਤਾਂ ਕਰਕੇ ਵਿਰੋਧ ਕਰਨ ਲਈ ਅਸੀਂ ਇੱਥੇ ਪਹੁੰਚੇ।
ਜਿਹੜੀ ਕਾਰਵਾਈ ਦੀ ਗੱਲ
ਜਿਹੜੀ ਉਹ ਲੈ ਲੈ ਕੋਈ ਇਦਾਂ ਦੀਆਂ ਪੰਜਾਹ ਕਾਰਵਾਈਆਂ ਫਿਰਦੀਆਂ ਮੇਰੇ ਤੇ, ਇਦਾਂ ਦੇ ਕੋਈ ਮੈਨੂੰ ਨੋਟਿਸ ਦਾ ਪਰਵਾਹ ਨਹੀਂ ਗੀ। ਜਿਹੜਾ ਭ੍ਰਿਸ਼ਟਾਚਾਰ ਦਾ ਮਾਮਲਾ ਉਠਾਇਆ, ਇੱਕ ਸੌ ਚੁਤਾਲੀ ਟੋਯੋਟਾ ਹਾਈਲੈਕਸ ਪਰਚੇਜ਼ ਜਿਹੜੀਆਂ ਹੋਈਆਂ ਗੱਡੀਆਂ ਡੀਜੀਪੀ ਦੇ ਨਾਮ ਤੇ ਬਿਲਿੰਗ ਆ, ਉਹ ਪੰਦਰਾਂ ਤੋਂ ਵੀਹ ਕਰੋੜ ਦਾ ਘਾਟਾ ਘਪਲਾ, ਉਹਦੇ ਤੇ ਤਾਂ ਜਵਾਬ ਦਿੱਤਾ ਨਹੀਂ ਸਰਕਾਰ ਨੇ। ਆਪਣੇ ਓਐਸਡੀ ਕੋਲੋਂ ਮੈਨੂੰ ਡੈਫਾਮੇਸ਼ਨ ਦਾ ਨੋਟਿਸ ਦਵਾਇਆ ਔਰ ਉਹ ਜਿਹੜਾ ਗਿਆਰਾਂ ਤਰੀਕ ਨੂੰ ਮੈਨੂੰ ਹਲੇ ਨੋਟਿਸ ਮਿਲਿਆ ਨਹੀਂਗਾ। ਉਹ ਜਿਹੜਾ ਸਾਰਾ ਪੇਡ ਮੀਡੀਆ ਪੰਜਾਬ ਦਾ, ਕੇਜੀ ਮੀਡੀਆ, ਉਹਦੇ ਤੇ ਚਲਾਈ ਜਾਂਦੇ ਨੇ। ਮੇਰਾ ਮੇਰੀ ਵਰਜਨ ਵੀ ਨਹੀਂ ਲਈ, ਮੇਰਾ ਪੱਖ ਵੀ ਨਹੀਂ ਲਿਆ। ਉਹਦਾ ਜਵਾਬ ਅਸੀਂ ਦੇ ਦਿਆਂਗੇ ਅਦਾਲਤ ਵਿੱਚ। ਕੋਈ ਵੀ ਅਦਾਲਤ ਬਿਨਾਂ ਕਿਸੇ ਨੂੰ ਸੁਣੇ ਕਿਸੇ ਤਰ੍ਹਾਂ ਦਾ ਰਿਸਟ੍ਰੇਨਿੰਗ ਆਰਡਰ, ਸਟੇ ਆਰਡਰ ਨਹੀਂ ਪਾਸ ਕਰ ਸਕਦੀ। ਮੈਂ ਆਪਣੇ ਹਾਈ ਕੋਰਟ ਦੇ ਵਕੀਲ ਨਾਲ ਅੱਜ ਗੱਲ ਕਰ ਲਈ।
ਤਾਂ ਮੋਦੀ ਪਾਰਟੀ ਜਿਹੜੀ ਅੱਜ ਕਿਸਾਨਾਂ ਦੇ ਹੱਕ ਵਿੱਚ ਦਿਖਾਈ ਦੇ ਰਹੀ ਹੈ। ਕਾਰਨ ਕੀ ਸਮਝਦੇ ਹੋ ਸਰਕਾਰ ਤੇ ਸਰਕਾਰ ਵੱਲੋਂ ਕਦਮ ਚੁੱਕਿਆ ਗਿਆ ਲੈਂਡ ਪੂਲਿੰਗ ਦਾ, ਕਿੰਨਾ ਕੁ ਜਿਹੜਾ ਕਿ ਕਾਰਗਰ ਸਾਬਿਤ ਹੋਇਆ? ਦੇਖੋ, ਇਹ ਬੜਾ ਫੈਸਲਾ ਲੈਂਡ ਪੂਲਿੰਗ ਦਾ ਲਿਆ, ਸਾਰੇ ਪੰਜਾਬ ਦੇ ਵਿੱਚ ਇਸ ਗੱਲ ਦਾ ਰੋਸ ਹੈ ਕਿ ਪੰਜਾਬ ਸਰਕਾਰ ਨੇ ਪੰਜਾਬ ਵਿਰੁੱਧ ਇੱਕ ਫੈਸਲਾ ਲਿਆ ਹੈ। ਔਰ ਮੈਂ ਸਮਝਦਾ ਕਿ ਪੰਜਾਬ ਦੇ ਕਿਸਾਨ, ਪੰਜਾਬ ਦੇ ਸਮੁੱਚਾ ਜਿਹੜਾ ਸਮੁੱਚਾ ਕਿਸਾਨੀ ਵਰਗ ਹੈ, ਉਹ ਪੰਜਾਬੀ ਹੈ। ਅੱਜ ਨਾਰਾਜ਼ ਇਸ ਗੱਲੋਂ ਹੈ ਕਿ ਭਗਵੰਤ ਮਾਨ ਜੀ ਨੇ ਪੰਜਾਬ ਦੇ ਕਿਸਾਨਾਂ ਦੇ ਹਿੱਤਾਂ ਲਈ ਮੁੱਖ ਮੰਤਰੀ ਬਣਾਇਆ ਸੀ, ਪਰ ਇਹ ਦਿੱਲੀ ਵਾਲਿਆਂ ਦੇ ਇੱਕ ਕਠਪੁਤਲੀ ਬਣ ਕੇ ਇਹ ਦਿੱਲੀ ਵਾਲਿਆਂ ਦੇ ਇਸ਼ਾਰਿਆਂ ਤੇ ਨੱਚ ਰਹੇ ਨੇ। ਕੋਈ ਵੀ ਵਿਅਕਤੀ ਜਿਹੜਾ ਪੰਜਾਬ ਨੂੰ ਪਿਆਰ ਕਰਦਾ ਹੈ, ਕਦੇ ਵੀ ਲੈਂਡ ਪੂਲਿੰਗ ਪਾਲਿਸੀ ਲੈ ਕੇ ਨਹੀਂ ਆਊਗਾ। ਔਰ ਮੈਂ ਸਮਝਦਾ ਅੱਜ ਇਸ ਰੈਲੀ ਤੋਂ ਜਿਹੜੇ ਅੱਜ ਪੁੱਡਾ ਭਵਨ ਨੂੰ ਭੇਜਣ ਜਾ ਰਹੇ ਹਾਂ, ਮੈਂ ਇੱਥੇ ਕਹਿਣਾ ਵੀ ਚਾਹੁੰਦਾ ਕਿ ਭਗਵੰਤ ਮਾਨ ਜੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਅਸਤੀਫਾ ਦੇ ਕੇ ਤਾਂ ਜੋ ਜਿਹੜਾ ਵਿਅਕਤੀ ਪੰਜਾਬ ਦੇ ਮੁੱਖ ਮੰਤਰੀ ਦੇ ਅਹੁਦੇ ਤੇ ਬੈਠਾ ਹੋਵੇ ਔਰ ਕਿਸਾਨਾਂ ਨੂੰ ਬਚਾਉਣ ਦੀ ਗੱਲ ਹੋਵੇ, ਜੇ ਉਹਨਾਂ ਦੀ ਰੱਖਿਆ ਨਹੀਂ ਕਰ ਸਕ ਰਿਹਾ, ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ।
ਕਹਿੰਦੇ ਕਹਿੰਦੇ ਨੇ ਕਿ ਸਾਨੂੰ ਜਗ੍ਹਾ ਜ਼ਰੂਰ ਦਿੱਤੀ ਜਾ ਰਹੀ ਹੈ, ਪਾਰਟੀ ਕਹਿੰਦੇ ਅਸੀਂ ਜਗ੍ਹਾ ਦੇ ਰਹੇ ਹਾਂ, ਬਾਰਾਂ ਸੌ ਗਜ ਦੇ ਰਹੇ ਹਾਂ, ਪੰਜ ਹਜ਼ਾਰ ਗਜ ਦੇ ਵਿੱਚੋਂ। ਕੀ ਲੱਗਦਾ ਕਿ ਨਹੀਂ ਲੱਗਦਾ ਕਿ ਉਹਨਾਂ ਨੂੰ ਜਗ੍ਹਾ ਦਿੱਤੀ ਜਾ ਰਹੀ ਹੈ, ਨਾਲੇ ਡਿਵੈਲਪ ਕਰਕੇ ਦਿੱਤੀ ਜਾ ਰਹੀ ਹੈ?
ਡਿਵੈਲਪ ਕਰਕੇ ਉਹ ਕਹਿੰਦੇ ਅਸੀਂ ਇੰਡਸਟਰੀਅਲਾਈਜੇਸ਼ਨ ਕਰਾਂਗੇ। ਇੰਡਸਟਰੀ ਤਾਂ ਆਲਰੇਡੀ ਪੰਜਾਬ ਤੋਂ ਬਾਹਰ ਜਾ ਰਹੀ ਹੈ, ਇੰਡਸਟਰੀ ਆਲਰੇਡੀ ਮੱਧ ਪ੍ਰਦੇਸ਼ ਜਾ ਰਹੀ ਹੈ। ਤੁਸੀਂ ਅਕਵਾਇਰ ਕਰਕੇ ਕਿਹੜੀ ਇੰਡਸਟਰੀ ਲੈ ਕੇ ਆਉਣਾ? ਪਹਿਲਾਂ ਇੰਡਸਟਰੀ ਦਾ ਨਾਮ ਸਾਨੂੰ ਦੱਸੋ, ਦੱਸੋ ਤੁਹਾਡਾ ਪਲਾਨ ਕੀ ਹੈ। ਉਸ ਤੋਂ ਬਾਅਦ ਤੁਸੀਂ ਪੀਨਟਸ ਵਰਗੀ ਕੰਪਨਸੇਸ਼ਨ ਪੰਜਾਬ ਦੇ ਕਿਸਾਨਾਂ ਨੂੰ ਦੇ ਰਹੇ ਹੋ ਔਰ ਨਾ ਮਾਤਰ ਕੰਪਨਸੇਸ਼ਨ ਦੇ ਕੇ ਉਹਨਾਂ ਨੂੰ ਤੁਸੀਂ ਮੁਹਤਾਜ ਬਣਾ ਰਹੇ ਹੋ। ਜਿਹੜਾ ਕਿਸਾਨ ਅੱਜ ਆਪਦੀ ਆਜ਼ਾਦੀ ਨਾਲ ਕਿਸਾਨੀ ਕਰਦਾ, ਆਜ਼ਾਦੀ ਨਾਲ ਆਪਣੀ ਫਸਲ ਵੇਚ ਸਕਦਾ, ਉਹ ਆਜ਼ਾਦੀ ਤੁਸੀਂ ਆਪਣੇ ਕਿਸਾਨ ਤੋਂ ਖੋਹ ਰਹੇ ਹੋ। ਔਰ ਉਹਨਾਂ ਕਾਮਿਆਂ ਨੂੰ ਵੀ ਲੋਕ ਜਿਹੜੇ ਪਿੰਡਾਂ 'ਚ ਬੈਠੇ ਨੇ, ਜਿਹੜੇ ਪਿੰਡਾਂ ਦੀ ਮੈਂ ਨਿਕਾਰ ਹੋ ਗਈ, ਪਿੰਡਾਂ 'ਚ ਮੋਚੀ ਬੈਠੇ ਨੇ, ਪਿੰਡਾਂ ਪਿੰਡਾਂ 'ਚ ਫਾਰਮ ਲੇਬਰ ਬੈਠੀ ਹੈ, ਪਿੰਡਾਂ 'ਚ ਹੋਰ ਲੋਕ ਨੇ ਜਿਹੜੇ ਕਿਸਾਨੀ ਨਹੀਂ ਕਰਦੇ, ਪਰ ਜਦੋਂ ਐਕਵਾਇਰ ਹੋਊਗੀ ਲੈਂਡ, ਉਹ ਕਿੱਥੇ ਜਾਣਗੇ? ਤੇ ਤੁਸੀਂ ਦਿੱਲੀ ਲਗਾਉਣ ਦਾ ਕੰਮ ਕਰ ਰਹੇ ਹੋ, ਤੁਸੀਂ ਆਪਣੇ ਲੋਕਾਂ ਦੀ ਆਜ਼ਾਦੀ ਖੋਹ ਰਹੇ ਹੋ।
ਤੇਰੇ ਖੇਤੀ ਕਿੱਦਾਂ ਬਣਾਉਂਦੇ ਹੋ ਪੰਜਾਬ ਖੇਤੀ ਕਿੱਦਾਂ ਪੰਜਾਬ ਦੀ ਖੇਤੀ ਦੇ ਨਾਲ ਤੇ
ਹੰਡਰਡ ਪਰਸੈਂਟ ਇਹ ਕਿੱਤਾ ਜਿਹੜਾ ਬਾਬੇ ਨਾਨਕ ਦਾ ਕਿੱਤਾ ਹੈ। ਪਹਿਲਾਂ ਇਹ ਮੋਦੀ ਦੇ ਹੱਥਾਂ 'ਚ ਖੇਡ ਕੇ ਤਿੰਨ ਕਾਲੇ ਕਾਨੂੰਨ ਲੈ ਕੇ ਆਉਣਾ ਚਾਹੁੰਦੇ ਸੀਗੇ, ਤਿੰਨ ਕਾਲੇ ਕਾਨੂੰਨ ਕਾਂਗਰਸ ਪਾਰਟੀ ਨੇ ਵਾਪਸ ਕਰਾਏ। ਔਰ ਹੁਣ ਵੀ ਅਸੀਂ ਆ ਜਿਹੜਾ ਕਾਲੀ ਲੈਂਡ ਪੂਲਿੰਗ ਪਾਲਿਸੀ ਹੈ, ਇਹਨੂੰ ਅਸੀਂ ਵਾਪਸ ਕਰਾਂਗੇ। ਪੱਚੀ ਹਜ਼ਾਰ ਏਕੜਾਂ ਦੇ ਵਿੱਚ ਚੰਡੀਗੜ੍ਹ ਵਸਿਆ ਹੈ, ਤੁਸੀਂ ਸੱਠ ਹਜ਼ਾਰ ਏਕੜ ਪੰਜਾਬ ਦਾ ਤੁਸੀਂ ਅਕਵਾਇਰ ਕਰਨ ਜਾ ਰਹੇ ਹੋ। ਤਿੰਨ।
ਅੱਜ ਸਾਡੇ ਕਿਸਾਨ ਕਾਂਗਰਸ ਦੇ ਸੈੱਲ ਵੱਲੋਂ, ਕਾਂਗਰਸ ਪਾਰਟੀ ਦਾ ਸਾਡਾ ਕਿਸਾਨ ਵਿੰਗ ਹੈ, ਉਹਦੇ ਪ੍ਰਧਾਨ ਆਲ ਇੰਡੀਆ ਸੁਖਪਾਲ ਸਿੰਘ ਖਹਿਰਾ ਸਾਹਿਬ ਤੇ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਤੇ ਕਿਸਾਨ ਕਾਂਗਰਸ ਪੰਜਾਬ ਦੇ ਪ੍ਰਧਾਨ ਕਿਰਨਜੀਤ ਸਿੰਘ ਸੰਧੂ ਮਿੱਠਾ ਵੀਰ, ਉਹਨਾਂ ਦੇ ਸੱਦੇ ਤੇ ਅੱਜ ਪੁੱਡਾ ਦਾ ਦਫ਼ਤਰ ਹੈ ਇੱਥੇ ਅਰਬਨ ਅਸਟੇਟ ਫੇਜ਼ ਟੂ, ਉਹਦੇ ਬਾਹਰ ਅਸੀਂ ਜਿਹੜੀ ਸਰਕਾਰ ਦੀ ਕਿਸਾਨ ਵਿਰੋਧੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਉਹਦੇ ਅਗੇਂਸਟ ਅੱਜ ਅਸੀਂ ਇੱਥੇ ਸਾਰੇ ਧਰਨਾ ਦੇਣ ਆਏ ਆ, ਸਰਕਾਰ ਨੂੰ ਜਗਾਉਣ ਆਏ ਆ, ਵਾਰਨ ਕਰਨ ਆਏ ਆ ਵੀ ਕਿਸਾਨਾਂ ਦੇ ਨਾਲ ਸਰਕਾਰ ਪੰਗਾ ਨਾ ਲਏ, ਕਿਉਂਕਿ ਇਹ ਪੰਜਾਬ ਦੇ ਕਿਸਾਨ ਨੇ। ਪੰਜਾਬੀ ਜੇ ਮੋਦੀ ਦੇ ਗੋਡੇ ਲਵਾ ਸਕਦੇ ਆ ਕਿਸਾਨ ਅੰਦੋਲਨ ਕਰਕੇ, ਤਾਂ ਇਹ ਤਾਂ ਫਿਰ ਕੇਜਰੀਵਾਲ ਐਂਡ ਪਾਰਟੀ ਹੈ। ਦਿੱਲੀ ਦੀ ਭਗੌੜੇ ਲੋਕ ਨੇ ਜਿਹੜੇ ਪੰਜਾਬ 'ਚ ਆ ਕੇ ਕਬਜ਼ਾ ਕਰਨਾ ਚਾਹੁੰਦੇ ਨੇ। ਪੰਜਾਬ ਦੇ ਕਿਸਾਨ ਕਦੀ ਵੀ ਇਹਨਾਂ ਨੂੰ ਕਬਜ਼ਾ ਨਹੀਂ ਕਰਨ ਦੇਣਗੇ। ਪੰਜਾਬ ਪੰਜਾਬੀਆਂ ਦੀ ਪਿੱਠ ਦੇ ਵਿੱਚ ਇਹਨਾਂ ਨੇ ਛੁਰਾ ਮਾਰਿਆ, ਇਹਨਾਂ ਨੂੰ ਬਾਨਵੇਂ ਸੀਟਾਂ ਦਿੱਤੀਆਂ ਆਮ ਆਦਮੀ ਪਾਰਟੀ ਨੂੰ ਪੰਜਾਬੀਆਂ ਨੇ, ਪਰ ਇਹ ਉਹਨਾਂ ਦੀ ਜਿਹੜੀ ਕਹਿੰਦੇ ਨੇ ਵਾੜ ਖੇਤ ਨੂੰ ਖਾਣ ਲੱਗੀ, ਇਹ ਵਾੜ ਹੀ ਖੇਤ ਨੂੰ ਖਾਣ ਲੱਗੀ ਹੈ। ਸੋ ਇਹਨਾਂ ਨੂੰ ਅਸੀਂ ਭਜਾ ਕੇ ਦਮ ਲਵਾਂਗੇ ਤੇ ਸਾਡੇ ਕਿਸਾਨਾਂ ਦੀਆਂ ਸਾਡੀਆਂ ਉਪਜਾਊ ਜ਼ਮੀਨਾਂ, ਜਿਹੜੀਆਂ ਅਸੀਂ ਮਾਂ ਕਹਿੰਦੇ ਆ ਜ਼ਮੀਨ ਨੂੰ ਆਪਣੀ ਨੂੰ, ਸਾਡੀ ਮਾਂ ਹੈ, ਅਸੀਂ ਇਹੋ ਜਿਹਿਆਂ ਦੇ ਹੱਥਾਂ 'ਚ ਨਹੀਂ ਜਾਣ ਦੇਵਾਂਗੇ। ਅਸੀਂ ਉਹਨੂੰ ਪੁਰਜੋਰ ਵਿਰੋਧ ਕਰਾਂਗੇ। ਅੱਜ ਵਿਰੋਧ ਕਰਨ ਅਸੀਂ ਇੱਥੇ ਸਾਡੀ ਸਾਰੀ ਜਿਹੜੀ ਕਾਂਗਰਸ ਹੈ ਉਹ ਇਕੱਠੀ ਹੋਈ ਹੈ ਜ਼ਿਲ੍ਹੇ ਦੀ, ਤੇ ਅਸੀਂ ਇੱਧਰ ਧਰਨੇ 'ਚ ਜਾ ਰਹੇ ਹਾਂ।
ਇੱਕ ਇੱਟ ਤੱਕ ਨਹੀਂ ਰੱਖੀ ਗਈ ਹੈਗੀ। ਅਸੀਂ ਕਿਹੜੇ ਹਿਸਾਬ ਨਾਲ ਕਹਿੰਦੇ ਹਾਂ, ਸਾਡੀ ਪੈਂਹਠ ਹਜ਼ਾਰ ਏਕੜ ਜ਼ਮੀਨ ਪੰਜਾਬ ਦੀ ਹੈ ਜਿਹੜੀ ਐਕਵਾਇਰ ਹੁੰਦੀ ਹੈ ਫਿਰ।
ਦੇਖੋ ਜੀ, ਇਹ ਸਾਡਾ ਥਰਡ ਪ੍ਰੋਟੈਸਟ ਹੈ ਵੱਡਾ।
ਇਹ ਕਦੋਂ ਜਾ ਕੇ ਐਕਵਾਇਰ ਹੋਣੀ ਹੈ, ਕਦੋਂ ਸਾਨੂੰ ਉਹਦਾ ਮੁਆਵਜ਼ਾ ਮਿਲਣਾ?
ਪਹਿਲਾਂ ਲੁਧਿਆਣੇ ਹੋਈ, ਜਿੱਥੇ ਮੁੱਲਾਂਪੁਰ ਦਾ ਚੌਵੀ ਹਜ਼ਾਰ ਏਕੜ ਲੈਂਡ ਆ ਰਹੀ ਹੈ।
ਜਿਹੜੇ ਚੰਡੀਗੜ੍ਹ ਦੇ ਵਿੱਚ ਪਲਾਟ ਕੱਟੇ ਹੋਏ ਨੇ ਨਾ, ਜਿਹੜੇ ਬਾਰਾਂ ਸੌ ਦੀ ਗੱਲ ਕਰਦੇ ਨੇ ਉਹ, ਉਹਨਾਂ ਨੂੰ ਕਿਸੇ ਨੂੰ ਇੱਕ ਨੂੰ ਵੀ ਅਜੇ ਤੱਕ ਕੋਈ ਪਲਾਟ ਨਹੀਂ ਮਿਲਿਆ, ਕਿਉਂਕਿ ਸ਼ਰਤਾਂ ਤੁਹਾਡੀਆਂ ਵਿੱਚ ਆ ਗਈਆਂ।
ਦੂਜਾ ਸਾਡਾ ਮੋਹਾਲੀ ਸੀ, ਛੇ ਹਜ਼ਾਰ ਪਲੱਸ ਲੈਂਡ ਉੱਥੇ ਦੀ ਹੈ। ਹੁਣ ਤੀਜਾ ਸਾਡਾ ਇੱਥੇ ਪਟਿਆਲੇ ਦਾ, ਜਿਹੜੇ ਮੇਨ ਸਾਡੇ ਵੱਡੇ ਪਿੰਡ ਨੇ ਬਾਈਪਾਸ ਦੇ ਨਾਲ ਲੱਗਦੇ, ਉਹ ਕਸਿਆਣਾ ਹੋ ਗਿਆ, ਸ਼ੇਰ ਮਾਜਰਾ ਹੋ ਗਿਆ, ਚੌਰਾ ਹੋ ਗਿਆ, ਇਹ ਸਾਰੇ ਪਿੰਡ ਇਹ ਜ਼ਮੀਨ ਆ ਰਹੀ ਹੈ।
ਉਹਦੇ ਤੁਹਾਡੇ ਪੱਲੇ ਰਿਹਾ ਹੀ ਨਹੀਂ ਹੈਗਾ ਕੁਝ, ਤੁਸੀਂ ਰਜਿਸਟਰੀ ਕਿਹਦੀ ਕਰਾਓਗੇ? ਉਹ ਕਿਸਾਨ ਰੋਂਦੇ ਫਿਰਦੇ ਨੇ, ਆਪਣੇ ਪਲਾਟ ਲੱਭਦੇ ਫਿਰਦੇ ਨੇ ਵੀ ਸਾਡੇ ਪਲਾਟ ਹੈ ਕਿੱਥੇ ਨੇ।
ਸੋ ਇਹ ਜਿਹੜੀ ਨੀਤੀ ਹੈ, ਇਹ ਟੋਟਲੀ ਮੈਂ ਕਹੂੰਗੀ ਕਿਸਾਨ ਵਿਰੋਧੀ, ਪਿੰਡਾਂ ਦੇ ਲੋਕਾਂ ਦੇ ਵਿਰੋਧੀ, ਪਿੰਡਾਂ ਦੇ ਵਿਕਾਸ ਦੇ ਵਿਰੋਧੀ, ਖੇਤ ਮਜ਼ਦੂਰਾਂ ਦੇ ਵਿਰੋਧੀ, ਸਾਡੀ ਵਿਰਾਸਤ ਦੇ ਮੈਂ ਕਹੂੰਗੀ ਵਿਰੋਧੀ।
ਉਹਨਾਂ ਕਿਸੇ ਨੂੰ ਪਲਾਟ ਨਹੀਂ ਮਿਲਦਾ ਪਿਆ, ਕਿਉਂਕਿ ਜਿਹੜੀ ਸੜਕ ਆ ਨਾ, ਅਸੀਂ ਆਪਾਂ ਇੱਥੇ ਦੇਖਦੇ ਹਾਂ, ਸਾਰੇ ਪ੍ਰਾਪਰਟੀ ਡੀਲਰ ਆਪਣੇ ਆਪਣੇ ਕਬਜ਼ਾ ਕਰਦੇ ਨੇ ਐਕਵਾਇਰ ਖਰੀਦਦੇ ਨੇ। ਛੱਤੀ ਸੌ ਗਜ਼ ਜਗ੍ਹਾ ਬਚਦੀ ਹੈ ਇੱਕ ਕਿੱਲੇ ਦੇ ਵਿੱਚ। ਦੋ ਸੜਕਾਂ ਬਣਦੀਆਂ ਨੇ, ਬਾਰਾਂ ਸੌ ਗਜ਼ ਜਗ੍ਹਾ ਸੜਕਾਂ ਵਿੱਚ ਚਲੀ ਜਾਂਦੀ ਆ, ਜਿਹਦੀ ਕੋਈ ਰਜਿਸਟਰੀ ਨਹੀਂ ਹੁੰਦੀ।
ਇਹ ਲੈਂਡ ਪੂਲਿੰਗ ਪਾਲਿਸੀ ਲਿਆ ਕੇ ਜੋ ਇਹ ਸਰਕਾਰ ਇਸ ਮੈਂ ਸਮਝੂਗੀ ਸੂਬੇ ਦੀ ਇੱਕ ਲਾਅ ਐਂਡ ਆਰਡਰ ਵੀ ਖਰਾਬ ਕਰਨ ਦੀ ਸਥਿਤੀ ਦੇ ਨੇੜੇ ਆ ਗਿਆ।
ਉਹ ਕਿਸਾਨਾਂ ਨੂੰ ਦੇਣੀ ਆ ਉਹਨਾਂ ਨੇ ਵੀ ਜਿਹਦੀ ਕੋਈ ਰਜਿਸਟਰੀ, ਕੋਈ ਕੁਛ ਨਹੀਂ ਹੈਗਾ। ਅਸੀਂ ਅੱਜ ਕਿੱਥੇ ਆ? ਸਾਡੇ ਸੌ ਰਿਲੇਸ਼ਨ ਨੇ ਸਾਰੇ ਆੜ੍ਹਤੀਆਂ ਨਾਲ।
ਇਹ ਇਹਨਾਂ ਦਾ ਇਹ ਜਿਹੜੀ ਮਨਸਾ ਹੈ ਕਿ ਕਰਜ਼ਾ ਦੇ ਹੁਣ ਇਹਨਾਂ ਨੂੰ ਲੈਣਾ ਬੰਦ ਹੋ ਗਿਆ।
ਅਸੀਂ ਕਿਸੇ ਵੀ ਤਰ੍ਹਾਂ ਕੋਈ ਲੋੜ ਪੈਂਦੀ ਆ, ਭੀੜ ਪੈਂਦੀ ਆ, ਜਾ ਕੇ ਆੜ੍ਹਤੀ ਦੁਕਾਨ ਤੇ ਖਲੋ ਜਾਂਦੇ ਆ ਵੀ ਸਾਡੀ ਆਹ ਦਿੱਕਤ ਆ ਗਈ, ਪਰੇਸ਼ਾਨੀ ਆ ਗਈ।
ਇੰਨਾ ਕੁ ਕਰਜ਼ਾ ਪੰਜਾਬ ਤੇ ਹੋ ਗਿਆ ਕਿ ਹੁਣ ਪੰਜਾਬ ਇੱਕ ਦਲਦਲ 'ਚ ਫਸ ਗਿਆ, ਮੈਨੂੰ ਨਹੀਂ ਲੱਗਦਾ ਕਿ ਉਹ ਬਾਹਰ ਨਿਕਲ ਸਕੂਗਾ।
ਚਾਹੇ ਕਿਸੇ ਬੱਚੇ ਦਾ ਵਿਆਹ ਕਰਨਾ, ਚਾਹੇ ਸਾਡੇ ਘਰ 'ਚ ਕੋਈ ਬਿਮਾਰੀ ਕਿਸੇ ਤਰ੍ਹਾਂ ਦੀ ਹੋ ਜਾਂਦੀ ਆ, ਕੁਛ ਵੀ ਪੈਂਦਾ, ਅਸੀਂ ਆੜ੍ਹਤੀ ਦੁਕਾਨ ਤੇ ਖੜਦੇ ਆ।
ਸੋ ਇਹ ਜਿਹੜੀਆਂ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦੀ ਆ ਕਿ ਐਸ ਐਸ ਜੌਹਲ ਸਾਹਿਬ ਨੇ ਵੀ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਬਈ ਪਹਿਲੇ ਬਿਆਲੀ ਪਰਸੈਂਟ ਜਿਹੜਾ ਸਾਡਾ ਏਰੀਆ ਹੈਗਾ ਉਹ ਸ਼ਹਿਰੀਕ੍ਰਿਤ ਏਰੀਆ, ਜਿਹੜਾ ਕਿ ਇਕੱਤੀ ਪਰਸੈਂਟ ਜਿਹੜੀ ਨੈਸ਼ਨਲ ਰੇਸ਼ੋ ਤੋਂ ਕਿਤੇ ਵੱਧ ਹੈ।
ਜਦੋਂ ਸਾਡੇ ਕੋਲ ਜ਼ਮੀਨ ਨਾ ਰਹੀ ਤਾਂ ਅਸੀਂ ਜਾ ਕੇ ਖੜਾਂਗੇ ਕਿੱਥੇ? ਸਾਨੂੰ ਕਿਸੇ ਨੇ ਪੁੱਛਣਾ ਨਹੀਂ। ਇਸ ਦੇ ਨਾਲ ਇਕੱਲਾ ਕਿਸਾਨ ਹੀ ਨਹੀਂ ਬਰਬਾਦ ਹੋ ਰਿਹਾ ਵੀਰੋ, ਇਸ ਦੇ ਨਾਲ ਪੂਰਾ ਮਜ਼ਦੂਰ ਵਰਗ ਵੀ ਬਰਬਾਦ ਹੋ ਰਿਹਾ, ਪੂਰਾ ਦੁਕਾਨਦਾਰ ਬਰਬਾਦ ਹੋ ਰਿਹਾ, ਕਿਉਂਕਿ ਜਿੰਨਾ ਵੀ ਸਿਸਟਮ ਹੈ, ਸਾਰਾ ਕਿਸਾਨੀ ਦੇ ਸਿਰ ਤੇ ਚੱਲਦਾ।
ਸੋ ਜਿਹੜੀਆਂ ਮੌਜੂਦਾ ਕਲੋਨੀਆਂ ਨੇ, ਅਧੂਰੀਆਂ ਨੇ, ਉਹਨਾਂ 'ਚ ਮੁੱਢਲੀਆਂ ਜਿਹੜੀਆਂ ਸਹੂਲਤਾਂ ਨੇ ਉਹ ਤੋਂ ਵਾਂਝੀਆਂ ਪਈਆਂ ਨੇ, ਉਹ ਤਾਂ ਤੁਸੀਂ ਪੂਰੀਆਂ ਨਹੀਂ ਕੀਤੀਆਂ।
ਇਸ ਕਰਕੇ ਅਸੀਂ ਸਾਰੇ ਕਿਸਾਨ ਭਰਾਵਾਂ ਨੂੰ, ਮਜ਼ਦੂਰਾਂ ਨੂੰ ਬੇਨਤੀ ਕਰਦੇ ਹਾਂ ਵੀ ਅੱਜ ਸਾਨੂੰ ਇਕੱਠੇ ਹੋਣ ਦੀ ਲੋੜ ਆ।